ਪਤਾ ਨੀ ਕਾਹਦੇ ਲਿਫਾਫੇ ਭਰ ਭਰ ਕੇ ਦੇਈ ਜਾਂਦੀ ਆ ਲੋਕਾਂ ਨੂੰ। ਕੁੜੀ ਦੇ ਨਾਲ ਕੁੜੀਆਂ ਕਾਹਦੀਆਂ ਆ ਜਾਂਦੀਆਂ ਨੇ, ਪਹਿਲੋਂ ਉਹਨਾਂ ਨੂੰ ਬਾਲ ਕੇ ਖਵਾਲਦੀ ਆ, ਫੇਰ ਉਹਨਾਂ ਨੂੰ ਲਿਫਾਫਿਆਂ 'ਚ ਪਾ ਪਾ ਦਿੰਦੀ ਆ ਵੀ ਘਰ ਨੂੰ ਲੈ ਜਾਓ। ਇਹਨੇ ਤੇ ਸਾਡੇ ਘਰ ਨੂੰ ਉਜਾੜਾ ਡਾਹ ਤਾ ਵਾ। ਹੈਂ, ਮੁੰਡਿਆਂ ਦੇ ਮੂੰਹ 'ਚ ਕੋਈ ਚੀਜ਼ ਪਏ ਨਾ ਪਏ ਤੇ ਲੋਕਾਂ ਨੂੰ ਵੰਡੀ ਜਾਂਦੀ ਆ, ਤੇ ਜੇ ਆਖੋ ਤੇ ਫੇਰ ਬੰਦਾ ਬੁਰਾ। ਉਹ ਦਿਨ ਰਮਨ ਬੜੀਆਂ ਗੱਲਾਂ ਕਰਦੀ ਸੀ ਆਣ ਕੇ ਮੇਰੇ ਨਾਲ।
ਦਾਦੀ ਮੈਂ ਕਿਹਦੇ ਨਾਲ ਗੱਲਾਂ ਕਰੀ ਜਾਣ ਡੇ ਜੇ?
ਮੈਂ ਗੱਲਾਂ ਕਿਹਦੇ ਨਾਲ ਪੁੱਤ ਕਰਨੀਆਂ ਨੇ, ਮੈਂ ਆਪਣੇ ਆਪ ਹੀ ਗੱਲਾਂ ਕਰਨ ਡਈ ਆ ਵੀ ਆਹ ਜਿਹੜੀ ਲਿਆਂਦਾ ਡੋਲਾ, ਇਹ ਤੇ ਸਾਡੇ ਘਰ ਨੂੰ ਉਜਾੜਾ ਡਾਹ ਤਾ ਇਹਨੇ।
ਹਾਂਜੀ। ਹਾਂਜੀ। ਕੀ ਗੱਲ ਹੋ ਗਈ ਆ?
ਵੀ ਪਤਾ ਨੀ ਕੀ ਲਿਫਾਫਿਆਂ 'ਚ ਪਾ ਪਾ ਕੁੜੀ ਸਹੇਲੀਆਂ ਆਉਂਦੀਆਂ ਕੁੜੀ ਦੀਆਂ, ਉਹਨਾਂ ਨੂੰ ਪਤਾ ਨੀ ਕੀ ਪਹਿਲੋਂ ਤੇ ਖਵਾਲਦੀ ਆ ਬਾਲ ਕੇ ਅੰਦਰ, ਬਹਿ ਜਾਓ ਪੁੱਤ ਖਾ ਲਓ ਪੀ ਲਓ, ਬਾਅਦ ਚ ਤੁਰਨ ਲੱਗੀਆਂ ਨੂੰ ਉਹਨਾਂ ਨੂੰ ਲਿਫਾਫੇ ਭਰ ਭਰ ਦੇ ਦਿੰਦੀ ਆ।
ਹੂੰ। ਆਹੋ।
ਕੀ ਪਤਾ ਕੀ ਪਾ ਕੇ ਦਿੰਦੀ ਕੀ ਨਹੀਂ ਪਾ ਕੇ ਦਿੰਦੀ।
ਹੈਂ? ਮੈਂ ਤੇ ਨਾ ਆਪ ਬੜਾ ਔਖਾ ਵਾਂ, ਘਰ ਦਾ ਜਿਹੜਾ ਸਟਾਰਟ ਹੋ ਗਿਆ ਸਾਡੇ ਦਾ।
ਹੋ ਗਿਆ ਉਜਾੜਾ, ਵਾਕਿਆ ਗੱਲ ਸੱਚੀ ਆ।
ਸਹੀ ਗੱਲ ਆ ਨਾ, ਅਸੀਂ ਤੇ ਤਾਂ ਇਹ ਕੰਮ ਕੀਤਾ ਸੀ ਵੀ ਚੱਲ ਥੋੜਾ ਬਹੁਤਾ ਮੋੜ ਪੈ ਜਾਊਗਾ, ਸਾਨੂੰ ਕੀ ਪਤਾ ਜਾੜਾ ਹੋਣ ਡਿਆ ਪੈਣਾ ਵਾ।
ਹਾਂ, ਘਰ ਸਾਂਭੂਗੀ ਆਣ ਕੇ, ਚਲੋ ਆਪਣੇ ਘਰ ਦਾ ਬਚਾਅ ਹੋਏਗਾ।
ਆਹੋ।
ਤੇ ਇਹ ਤੇ ਡਹਿ ਪਈ ਆ ਡਾਊਨ, ਜੋ ਲੱਭਦੀ ਆ ਚੀਜ਼ ਚੱਲ ਲੈ ਜਾਓ ਲੈ ਜਾਓ।
ਸਹੀ ਗੱਲ ਵਾ। ਚੱਲ ਖਵਾਉਣ ਪਿਆਉਣ ਨਾਲ ਗੱਲ ਵੱਖਰੀ ਆ, ਨਾਲ ਤਾਂ ਨਾ ਬੰਦਾ ਦਏ।
ਹਾਂ, ਚਲੋ ਘਰ ਬਹਿ ਕੇ ਖਾ ਵੀ ਜਾਏ ਨਿਆਣਾ, ਚਲੋ ਕਿੰਨਾ ਕੁ ਖਾ ਲੈਣਾ ਵਾ।
ਹੈਂ? ਆਹੋ।
ਆ ਜਿਹੜੇ ਲਿਫਾਫੇ ਭਰ ਭਰ ਦੇਣੇ ਆ, ਇਹ ਤੇ ਨੀ ਨਾ ਵਾਰਾ ਖਾਂਦੇ।
ਆਹੋ, ਕੋਈ ਗੱਲ ਨਹੀਂ। ਆਹੋ। ਨਹੀਂ, ਇਹ ਨਹੀਂ ਕੰਮ ਚਾਹੀਦਾ।
ਆਹੋ ਇਹ
ਤੁਸੀਂ ਨਾ ਇੱਕ ਵਾਰੀ ਕਹੋ ਆਪ ਕੱਸ ਕੇ ਯਾਰ ਚੰਗੀ ਤਰ੍ਹਾਂ।
ਆਹੋ ਕਹਿੰਨੀ ਆ, ਇੱਕ ਵਾਰੀ ਮੈਂ ਵੇਖਨੀ ਆ ਵੀ ਮੰਨਦੀ ਆ ਕਿ ਨਹੀਂ ਮੰਨਦੀ, ਇੱਕ ਵਾਰੀ ਵੇਖਨੀ ਆ।
ਆਹੋ। ਉਹੋ ਜਿਹਾ ਉਹੋ ਜਿਹਾ ਸਾਡਾ ਪਿਓ ਮਗਰ ਲਾਇਆ ਵਾ ਨੇ।
ਆਹੋ, ਉਹਨੂੰ ਵੀ ਮਗਰ ਲਾਉਣ ਵਾਲੀ ਗੱਲ ਆ, ਪਰ ਕੀ ਕਰੇ, ਉਹ ਤੇ ਫਸ ਗਿਆ ਸਗੋਂ ਵਿਚਾਰਾ। ਜੇ ਹੁਣ ਉਹਨੂੰ ਆਖੀਏ ਤੇ ਉਹਨੇ ਆਖਣਾ ਭਈ ਮੈਂ ਤੁਹਾਨੂੰ ਕਹਿੰਦਾ ਹਾਂ ਮੇਰਾ ਨਾ ਕਰੋ। ਅਸੀਂ ਤਾਂ ਕੀਤਾ ਪੁੱਤ ਸੁੱਖ ਵਾਸਤੇ ਵੀ ਚਲੋ ਸਾਡਾ ਘਰ ਸਾਂਭੇਗੀ।
ਪਰ ਦਾਦੀ ਕੀਤਾ ਸੁੱਖ ਵਾ ਤੇ ਪਰ ਸਾਨੂੰ ਕੀ ਪਤਾ ਵੀ ਕੰਮ ਖਰਾਬ ਹੋ ਜਾਣਾ ਸਾਰਾ।
ਖਰਾਬ, ਆਹੋ ਇਹੋ ਹੀ ਤੇ ਗੱਲ ਵਾ, ਇਸ ਗੱਲ ਦਾ ਥੋੜਾ ਪਤਾ ਸੀ ਵੀ ਇਹਨੇ ਉਜਾੜਾ ਹੀ ਕਰਨ ਡੈ ਪੈਣਾ ਵਾ।
ਅਸੀਂ ਤਾਂ ਆਹ ਗੱਲਾਂ ਸੋਚੀਆਂ ਹੀ ਨਹੀਂ ਸੀ। ਅਸੀਂ ਤਾਂ ਰੋਟੀ ਤੱਕ ਹੀ ਸੀਮਤ ਹਾਂ।
ਨਾ ਨਾ, ਬਸ ਬਸ ਇਹੋ ਹੀ ਗੱਲ ਸੀ।
ਅਸੀਂ ਤਾਂ ਅੱਗੇ ਕੋਈ ਸੋਚਿਆ ਨਹੀਂ ਮੁੜ ਕੇ ਵੀ ਇਹ ਵੀ ਗੱਲਾਂ ਹੋਣ ਡੈ ਪੈਣੀਆਂ ਵਾ।
ਆਹੋ, ਅਸੀਂ ਤੇ ਇਹੋ ਗੱਲ ਆਂਦੇ ਚਲੋ ਆਊਗੀ ਰੋਟੀ ਪਾਣੀ ਪਕਾਊਗੀ, ਬੱਚਿਆਂ ਦੇ ਕੱਪੜੇ ਧੋਏਗੀ, ਰੋਟੀ ਟਾਈਮ ਨਾਲ ਪਕਾ ਕੇ ਦੇਏਗੀ, ਆਪਣਾ ਘਰ ਸਾਂਭੇਗੀ।
ਓਏ ਆਹੋ, ਚਲੋ ਜੋ ਕੁ ਹੁੰਦਾ ਉਹ ਤਾਂ ਕਰਨਾ ਹੀ ਪੈਣਾ ਵਾ, ਪਰ ਆਹ ਕੰਮ ਤਾਂ ਨਾ ਬੰਦਾ ਕਰੇ।
ਆਹੋ, ਪਤਾ ਨੀ ਕੀ ਇਹਨੂੰ ਆਦਤ ਵਾ ਵੀ ਲੈ ਜਾਓ ਲੈ ਜਾਓ ਲੈ ਜਾਓ, ਪਾ ਦਿੰਦੇ ਲਿਫਾਫਿਆਂ 'ਚ ਲੈ ਜਾਓ।
ਜੇ ਡੈਡੀ ਨੂੰ ਮੈਂ ਕਹਿੰਦਾ ਵਾ ਤੇ ਡੈਡੀ ਮੇਰੇ ਨਾਲ ਵੱਧ ਔਖਾ ਵਾ, ਅਹੇ ਮੈਂ ਇਹਦੇ ਵਿੱਚ ਫਸਿਆ ਵਾਂ, ਮੈਂ ਹੁਣ ਕੀ ਕਰਾਂ, ਮੈਂ ਫਾਹਾ ਲੈ ਲਾਂ। ਹੁਣ ਕਰੇ ਕੀ ਬੰਦਾ?
ਫਸਿਆ ਤਾਂ ਹੈਗਾ ਤੇ ਉਹਨੂੰ ਇਹ ਗੱਲ ਕਹਿਣਾ ਵੀ ਤੂੰ ਆਪਣੇ ਆਪ ਹੀ ਇਹਨੂੰ ਸਮਝਾ ਲੈ, ਫੇਰ ਸਾਨੂੰ ਬੁਰਿਆਂ ਬਣਨਾ ਪੈਣਾ ਵਾ, ਤੇ ਫੇਰ ਉਹਨੇ ਸਾਡੀ ਗੱਲ ਉਹਨੂੰ ਲੱਗਣੀ ਬੁਰੀ।
ਹੂੰ। ਬੁਰੀ।
ਤੇ ਤੂੰ ਆਪ ਹੀ ਉਹਨੂੰ ਸਮਝਾ ਲਾ ਵੀ ਇਹ ਕੰਮ ਜਿਹੜਾ ਬੰਦ ਕਰ ਦੇ, ਇਹ ਵੰਡਣ ਵੰਡਾਉਣ ਜਿਹੜਾ ਨਾ, ਜੋ ਚੀਜ਼ ਆਈ ਪਾ ਕੇ ਲਿਫਾਫਿਆਂ 'ਚ ਦੇਤੀ, ਇਹ ਨੀ ਸਾਨੂੰ ਵਾਰਾ ਖਾਣੀ।
ਆਹੋ।
ਠੀਕ ਆ, ਬੱਚਾ ਘਰ ਆਇਆ ਵਾ, ਉਹਨੂੰ ਖਵਾਲ ਪਿਆਲ, ਚਾਹ ਪਾਣੀ ਪਿਆਲ, ਕੋਈ ਗੱਲ ਨੀ।
ਓਏ ਆਹੋ ਇਹ ਓਏ ਆਹੋ, ਘਰ ਆਇਆ ਸੌ ਵਾਰੀ ਖਵਾ ਲਓ ਪਹਿਲਾਂ, ਕੋਈ ਗੱਲ ਨੀ ਗੀ, ਪਰ ਜਿਹੜਾ ਨਾਲ ਦੇਣ ਵਾਲਾ ਕੰਮ ਨਾ ਇਹ ਬੰਦ ਕਰੀਏ।
ਆਹੋ, ਇਹ ਬੰਦ ਕਰਨਾ ਪੈਣਾ ਪੁੱਤ।
ਆਹੋ, ਤੇ ਨਾਲੇ ਇੰਨੀਆਂ ਸਹੇਲੀਆਂ ਕਿੱਥੋਂ ਜੰਮ ਪਈਆਂ ਦੀਆਂ ਜੇ ਹੁਣੇ ਹੀ?
ਕੀ ਪਤਾ ਅੱਜ ਕੱਲ ਇਹ ਆਈ ਆ ਤੇ ਅੱਜ ਸਹੇਲੀਆਂ ਦਾ ਪਤਾ ਨੀ ਲੱਗਦਾ, ਕਦੀ ਕੋਈ ਆ ਜਾਂਦੀ ਹੈ ਨਾਲ ਸਹੇਲੀ, ਕਦੀ ਕੋਈ ਆ ਜਾਂਦੀ ਇਹਦੇ ਨਾਲ ਸਹੇਲੀ।
ਆਹ ਸਹੇਲੀਆਂ ਆ ਗਈਆਂ ਪਤਾ ਨੀ ਕਿੱਥੋਂ। ਹੱਦ ਹੋ ਗਈ ਆ, ਇਹ ਤੇ ਜਾੜਾ ਹੋ ਗਿਆ ਸਾਡੇ ਘਰ ਦਾ ਚੰਗਾ ਭਲਾ।
ਆਹੋ, ਤੇ ਹੁਣ ਇਹ ਫਿਰ ਕਹਿਣਾ ਹੀ ਪੈਣਾ ਇਹਨੂੰ, ਜਾਂ ਤੇ ਮੈਂ ਕਹਿੰਦੀ ਆ ਉਹਨੂੰ ਮੁੰਡੇ ਨੂੰ ਵੀ ਤੂੰ ਆਪ ਹੀ ਸਮਝਾ ਲਾ, ਜੇ ਉਹਦੇ ਆਖਿਆ ਨਾ ਨਾ ਸਮਝੂਗੀ ਫਿਰ ਇਹਨੂੰ ਮੈਂ ਸਮਝਾਵਾਂਗੀ।
ਆਹੋ। ਇੱਕ ਵਾਰੀ ਡੈਡੀ ਨੂੰ ਕਹਿ ਦੋ, ਜੇ ਬਣੂਗਾ ਠੀਕ ਆ, ਨਹੀਂ ਫਿਰ ਆਪ ਕਹਿ ਦਿਓ।
ਆਹੋ। ਆਹੋ, ਨਹੀਂ ਤੇ ਫਿਰ ਉਹਨੂੰ ਉਹ ਜਿਹੜੀ ਗੱਲਾਂ ਕਰਕੇ ਗਈ ਉਹਦੇ ਨਾਲ ਇੰਨੀਆਂ ਰਮਨ, ਉਹਨੂੰ ਵੀ ਫਿਰ ਮੈਂ ਦੱਸੂਗੀ ਨਾ ਵੀ ਇਦਾਂ ਕਰਦੀ ਆ, ਤੂੰ ਵੀ ਇਦਾਂ ਕਰਨੀ ਆ ਆਪਣੇ ਘਰੋਂ।
ਆਹੋ। ਉਹਨੂੰ ਲਾਇਓ ਫੋਨ ਜਾਂ ਘਰੇ ਚੱਲ ਜਿਓ।
ਆਹੋ, ਨਹੀਂ ਘਰ ਹੀ ਘਰ ਹੀ ਜਾ ਕੇ ਦੱਸ ਕੇ ਆਉਂਗੀ ਸਾਰੀਆਂ ਗੱਲਾਂ, ਫਿਰ ਆਪੇ ਪੁੱਛੂਗੀ ਇਹਨੂੰ।
ਵਿਆਹ ਵੇਖ ਲਾ ਹੁਣ ਕੀ ਕਰਤੂਤਾਂ ਹੋਣੀਆਂ ਈ ਆ। ਆਹੋ। ਵੀ ਮੁੜ ਕੇ ਤੈਨੂੰ ਫੋਨ ਕਰਕੇ ਕਹਿਣਾ ਵਾ ਸੱਚੀ ਹੋਣ ਨੂੰ।
ਆਹੋ, ਉਦਣ ਉਹ ਵੀ ਆਂਦੀ ਸੀ, ਉਹ ਰੋਂਦੀ ਸੀ, ਉਹ ਫੋਨ ਕੀਤਾ ਉਹਨੇ ਰੋਂਦੀ ਨੇ, ਤੁਸੀਂ ਤੇ ਉਹਨੂੰ ਤੰਗ ਕੀਤਾ ਵਾ, ਤੁਸੀਂ ਪਤਾ ਨਹੀਂ ਕਿੰਨੀ ਕੁ ਤੰਗੀ ਦਿੰਦੇ ਹੋ, ਕਿੰਨਾ ਕੁ ਬਣਾਉਣ ਡਈ ਆ ਵਾਧੂ, ਕਿੰਨਾ ਕੁ ਉਜਾੜਨ ਡਈ ਆ।
ਆਹ। ਹੂੰ।
ਮੈਂ ਕਿਹਾ ਕੋਈ ਗੱਲ ਨਹੀਂ, ਇਦਾਂ ਹੀ ਹੁੰਦਾ ਵਾ ਬਗਾਨੇ ਘਰ।
ਆਹ। ਉਹ ਆਹੋ, ਚਲੋ ਇਦਾਂ ਕਰਿਓ, ਤੁਸੀਂ ਡੈਡੀ ਨਾਲ ਗੱਲ ਕਰਿਓ, ਜੇ ਕੰਮ ਆਊਗਾ ਲਈ ਤੇ ਠੀਕ ਆ, ਨਹੀਂ ਤੇ ਫਿਰ ਜਾ ਕੇ ਤੇ ਆਪੇ ਗੱਲ ਕਰ ਲਾਂਗੇ।
ਨਹੀਂ ਮੈਂ ਉਹ ਆਹ ਫਿਰ ਕਰਨੀ ਤੇ ਪੁੱਤ ਪੈਣੀ ਆ, ਹੁਣ ਘਰ ਥੋੜਾ ਉਜਾੜ ਲੈਣਾ ਸੀ ਆਪਣਾ, ਉਹ ਤੇ ਕਰਨੀ ਪੈਣੀ ਆ।
ਆਹ। ਆਹੋ। ਸਹੀ ਗੱਲ ਵਾ।
ਪੁੱਛਣੀ ਆ ਇੱਕ ਵਾਰ ਮੁੰਡੇ ਨੂੰ, ਕਰਨੀ ਆ ਗੱਲ ਭਈ ਹਾਂ ਬਸ ਬਸ ਉਹਨੂੰ ਪਹਿਲਾਂ ਵੀ ਤੂੰ ਆਪੇ ਸਮਝਾ ਲਾ ਇਹਨੂੰ ਪੁੱਤ, ਸਾਡੇ ਤੇ ਗੱਲ ਹੀ ਨਾ ਆਉਣ ਦੇ।
ਆਹੋ, ਕਰਿਓ ਇੱਕ ਵਾਰ ਗੱਲ, ਕੀ ਕਹਿੰਦੇ ਆ। ਆਹ। ਆਹੋ। ਸਹੀ ਗੱਲ ਆ।
ਆਹੋ, ਤੇ ਜੇ ਤੂੰ ਉਹਦੇ ਸਮਝਾਇਆ ਸਮਝ ਗਈ ਠੀਕ ਆ, ਨਹੀਂ ਤੇ ਫਿਰ ਸਮਝਾਉਣੀ ਤੇ ਪੈਣੀ ਆ।
ਹੂੰ। ਓਏ ਆਹ ਕੁਛ ਨਾ ਕੁਛ ਤੇ ਫਿਰ ਕਰਨਾ ਪੈਣਾ ਵਾ।
ਕਰਨਾ ਹੀ, ਆਹੋ ਕਰਨਾ ਹੀ ਪੈਣਾ।
ਚੱਲ ਦਾਦੀ, ਮੈਂ ਨਾ ਗਰਾਉਂਡੇ ਹੋਵਾਂ, ਖੇਡਾਂ ਵਾਂ ਘੜੀ ਦਸ ਮਿੰਟ ਜਾ ਕੇ।
ਹਾਂ ਚੱਲ ਖੇਡਿਆ ਪੁੱਤ, ਕੋਈ ਨੀ, ਛੇ ਆ ਛੇ ਛੇਤੀ ਆ ਜੀ ਚੰਗਾ।
ਆਹੋ, ਤੁਸੀਂ ਕਰ ਲਿਓ ਮੇਰੇ ਆਉਂਦਿਆਂ ਨੂੰ ਗੱਲ, ਹੈਂ, ਫਿਰ ਮੈਨੂੰ ਦੱਸਿਓ ਕੀ ਕਹਿੰਦੇ ਆ। ਆਹੋ, ਆ ਜਾਊਂਗਾ, ਕੋਈ ਗੱਲ ਨਹੀਂ।
ਆਹੋ, ਹਨੇਰਾ ਨਾ ਕਰੀਂ।
ਠੀਕ ਆ, ਠੀਕ ਆ।
ਆਹੋ, ਮੈਂ ਕਰਨੀ ਆ ਗੱਲ ਇਹਦੇ ਨਾਲ, ਬਾਹਰ ਨੀ ਲਾਗੇ ਆਉਂਦਾ ਤੇ ਹੁਣ ਪਤਾ ਨੀ ਖਰੇ ਬਾਹਰ ਨੂੰ ਗਿਆ ਈ ਓ।
ਲੈ, ਮੇਰਾ ਤੇ ਕਿੰਨਾ ਹੀ ਕੰਮ ਕਰਨ ਵਾਲਾ ਵਾ ਜੇ। ਮਨਜਿੰਦਰ ਖਾਦ ਪਾਉਣ ਗਏ ਆ ਤੇ ਆਉਂਦਿਆਂ ਰੋਟੀ ਮੰਗਣ ਡੈ ਪੈਣਾ ਵਾ। ਏਦਾਂ ਕਰਦੀ ਆ, ਬੀਜੀ ਨੂੰ ਦਿੰਨੀ ਆ ਗੰਢੇ ਤੇ ਮੈਂ ਆਟਾ ਗੁੰਨ ਲੈਂਦੀ ਆ ਫਟਾਫਟ, ਨਾਲ ਹੀ ਤੜਕਾ ਲਾ ਦੂੰਗੀ ਤੇ ਨਾਲ ਹੀ ਫਿਰ ਨਾ ਫੁਲਕੇ ਲਾ ਦੂੰਗੀ ਮੈਂ। ਬੀਜੀ, ਆਹ ਤੇ ਗੰਢੇ ਕੱਟ ਦੋ ਤੇ ਮੈਂ ਨਾ ਆਟਾ ਗੁੰਨ ਲਾਂ।
ਹਾਂ। ਅੱਛਾ, ਇਹ ਕੀ ਕਰਨੇ ਗੰਢੇ ਕੱਟ ਕੇ?
ਗੰਢੇ ਕੱਟ ਕੇ ਸਬਜ਼ੀ ਬਣਾਉਣੀ ਆ।
ਇੰਨੇ ਗੰਢੇ ਪਾਉਣੇ ਆ? ਤੂੰ ਤੇ ਕਿੱਲੋ ਗੰਢੇ ਲੈ ਆਈ ਆ ਇਕੱਠੇ ਹੀ।
ਖੁੰਬਾਂ ਬਣਾਉਣੀਆਂ ਹੈਗੀਆਂ, ਤਾਂ ਕਰਕੇ ਲਿਆਂਦੇ ਆ, ਫਿਰ ਸਬਜ਼ੀ ਸਵਾਦ ਨਾ ਬਣੇ, ਫਿਰ ਬੱਚੇ ਗੱਲਾਂ ਕਰਦੇ ਆ।
ਨਹੀਂ ਤੇ ਮੇਥੋਂ ਨੀ ਕੱਟੇ ਜਾਂਦੇ, ਤੂੰ ਓਦਾਂ ਤੇ ਲੋਕਾਂ ਨੂੰ ਬੜੇ ਲਿਫਾਫੇ ਭਰ ਭਰ ਦਿੰਦੀ ਆ ਇਹਨਾਂ ਹੱਥਾਂ ਦੇ ਨਾਲ, ਤੇ ਹੁਣ ਤੇਰੇ ਹੱਥਾਂ ਇਹਨਾਂ ਨਾਲ ਗੰਢੇ ਨੀ ਕੱਟੇ ਜਾਂਦੇ ਹੈਂ?
ਮੈਂ ਲੇਟ ਹੋ ਗਈ ਕੰਮ ਕਰਦੀ, ਕੱਪੜੇ ਕੁੱਪੜੇ ਵੀ ਧੋਤੇ ਆ ਤੇ ਹੁਣ ਮਨਜਿੰਦਰ ਖਾਦ ਪਾਉਣ ਗਏ ਤੇ ਆਣ ਕੇ ਉਹਨਾਂ ਰੋਟੀ ਮੰਗਣੀ, ਤੇ ਮੈਂ ਤਾਂ ਕਹਿਣ ਡਈ ਵੀ ਤੁਸੀਂ ਕੱਟ ਦੋ ਤੇ ਛੇਤੀ ਹੋ ਜਾਊਗੀ।
ਹੂੰ। ਨਹੀਂ, ਰੋਟੀ ਤੇ ਚੱਲ ਉਹਨੇ ਮੰਗਣੀ ਆ, ਤੇ ਪਰ ਇਹ ਆ ਵੀ ਹੁਣ ਤੂੰ ਗੰਢੇ ਕੱਟਣ ਤੋਂ ਵੀ ਰਹਿ ਗਈ, ਵੀ ਗੰਢੇ ਵੀ ਨੀ ਮੇਥੋਂ ਕੱਟੇ ਜਾਂਦੇ, ਮੈਨੂੰ ਹੁਣ ਇਹੋ ਕੱਟ ਕੇ ਦੇ।
ਚੱਲ ਮੈਂ ਕੱਟ
ਇਕੱਠੇ ਕਿੱਲੋ ਕੁ ਪਾ ਕੇ ਗੰਢੇ ਤੇ ਲੈ ਆਈ ਆ ਮੇਰੇ ਗਾੜੀ, ਲੈ ਕੱਟ ਦੇ ਗੰਢੇ। ਜਾੜਾ ਡਾਹਿਆ ਵਾ।
ਤੇ ਫਿਰ ਕੀ ਹੋ ਗਿਆ? ਤੁਸੀਂ ਇਦਾਂ ਦੀਆਂ ਗੱਲਾਂ ਕਿਉਂ ਕਰਦੇ ਜੇ? ਜੇ ਮੈਂ ਬਣਾਉਂਗੀ ਤੇ ਤੁਸੀਂ ਸਾਰੇ ਟੱਬਰ ਨੇ ਖਾਣਾ ਵਾ, ਕਿਹੜਾ ਮੈਂ ਇਕੱਲੀ ਨੇ ਖਾਣਾ ਵਾ?
ਨਹੀਂ, ਖਾਣਾ ਤੇ ਸਾਰੇ ਟੱਬਰ ਨੇ ਹੀ ਆ, ਪਰ ਚਲੋ ਹਿਸਾਬ ਹਿਸਾਬ ਨਾਲ ਹੀ ਆ ਨਾ ਸਭ ਕੁਛ ਹੁੰਦਾ। ਫੇਰ ਤੂੰ ਸ਼ਿਕਾਇਤਾਂ ਲਾਉਣੀ ਆ ਜਾ ਕੇ ਉੱਧਰ ਫੋਨ ਕਰ ਕਰਕੇ ਉਹਨੂੰ ਰਮਨ ਨੂੰ ਵੀ ਮੈਨੂੰ ਏਦਾਂ ਕਹਿੰਦੀ ਆ, ਮੈਨੂੰ ਏਦਾਂ ਕਹਿੰਦੀ ਆ, ਮੈਂ ਬਹੁਤਾ ਵਰਤਨੀ ਆ, ਬਹੁਤਾ ਕਰਨੀ ਆ, ਤੂੰ ਤੜਕਾ ਬੜਾ ਪਾਉਂਦੀ ਆ, ਤੂੰ ਗੰਢੇ ਬੜੇ ਪਾਉਂਦੀ ਆ। ਗੰਢੇ ਹਿਸਾਬ ਨਾਲ ਹੀ ਪਾਈਦੇ ਆ, ਫਿਰ ਵੀ ਇੰਨੇ ਗੰਢੇ ਤੋਂ ਕੌਣ ਪਾਉਂਦਾ ਵਾ ਇਕੱਠੇ ਹੀ?
ਚੱਲ ਮੈਂ ਤੇ ਇਹ ਸੋਚਿਆ ਸੀਗਾ ਵੀ ਛੇਤੀ ਹੋ ਜਾਊਗੀ। ਚੱਲ ਨਹੀਂ ਤੁਸੀਂ ਚੀਰਨੇ ਤੇ ਕੋਈ ਗੱਲ ਨਹੀਂ, ਮੈਂ ਆਪੇ ਚੀਰ ਲੈਣੀ ਆ, ਕੋਈ ਗੱਲ ਨਹੀਂ, ਰਹਿਣ ਦਿਓ ਤੁਸੀਂ।
ਚੀਰਨ ਦੀ ਗੱਲ ਤੇ ਚਲੋ ਕੋਈ ਗੱਲ ਨੀ ਗੀ, ਚੀਰ ਵੀ ਮੈਂ ਦਿੰਨੀ ਆ ਤੈਨੂੰ, ਪਰ ਮੈਂ ਨੀ ਆ ਵੀ ਕੋਈ ਹਿਸਾਬ ਨਾਲ ਕੰਮ ਕਰਿਆ ਕਰ।
ਪਤਾ ਨਹੀਂ ਤੁਹਾਨੂੰ ਕਿਉਂ ਗਲਤ ਲੱਗਦੇ ਆ ਮੇਰੇ ਕੰਮ, ਮੈਂ ਤਾਂ ਹਿਸਾਬ ਨਾਲ ਹੀ ਕਰਨੀ ਆ, ਤੁਸੀਂ ਪਤਾ ਨਹੀਂ ਕਿਉਂ ਇਦਾਂ ਸਮਝਦੇ ਜੇ।
ਹਿਸਾਬ ਨਾ ਕਰੇ ਤੇ ਮੈਂ ਤੈਨੂੰ ਕਿਉਂ ਕਰਾਂ? ਜੇ ਕੋਈ ਆਉਂਦੀ ਹੈ ਬਾਹਰੋਂ ਕੁੜੀ, ਸਹੇਲੀ ਉਹਦੀ ਕੁੜੀਆਂ ਦੀ, ਤੇ ਤਾਂ ਵੀ ਤੂੰ ਲਿਫਾਫੇ ਭਰ ਭਰ ਫੜਾ ਦੇਣੀ ਕੀ?
ਹਾਏ ਹਾਏ ਬੀਜੀ, ਉਹ ਤੇ ਵਿਚਾਰੀ ਨਿਆਣੀ ਆਈ ਸੀਗੀ ਤੇ ਲੋਹੜੀ ਸੀ, ਤੇ ਮੈਂ ਸੋਚਿਆ ਚੱਲ ਵਾਧੂ ਸਮਾਨ ਵਾ ਤੇ ਚੱਲ ਥੋੜਾ ਜਿਹਾ ਪਾ ਕੇ ਮੈਂ ਲਿਫਾਫੇ ਵਿੱਚ ਉਹਨੂੰ ਵੀ ਦੇਤਾ, ਤੇ ਇਹਦੇ ਵਿੱਚ ਕਿਹੜੀ ਆਖਰ ਆ ਗਈ ਆ ਕੋਈ?
ਹੂੰ। ਚਲੋ ਉਹ ਗੱਲ ਤੇਰੀ ਮੈਂ ਮੰਨਨੀ ਆ, ਤੂੰ ਲਿਫਾਫੇ 'ਚ ਪਾ ਕੇ ਦੇ ਤਾ। ਤੂੰ ਮੈਨੂੰ ਪੁੱਛਿਆ ਇੱਕ ਵਾਰੀ ਵੀ ਵੀ ਆਹ ਕੁੜੀ ਆਈ ਆ ਨਿਆਣੀ ਤੇ ਮੈਂ ਇਹਨੂੰ ਬ- ਬੀਜੀ ਪਾ ਦਾਂ ਥੋੜਾ ਬਹੁਤਾ ਸਮਾਨ ਲੋਹੜੀ ਦਾ? ਤੇ ਮੈਂ ਤੈਨੂੰ ਕਿਹੜਾ ਆਖਣਾ ਸੀ ਨਾ ਪਾ। ਤੂੰ ਤੇ ਉਹ ਆਪਣੇ ਆਪ ਹੀ ਪ੍ਰਧਾਨ ਬਣੀ ਆ, ਜਾੜਾ ਡਾਹਿਆ ਵਾ, ਜੋ ਜੀ ਕਰੇ ਪਾ ਦੇਣੀ। ਮੈਨੂੰ ਕੀ ਪਤਾ ਕੀ ਪਾ ਕੇ ਦਿੱਤਾ, ਕੀ ਨਹੀਂ ਪਾ ਕੇ ਦਿੱਤਾ।
ਦੱਸੋ ਹਾਂ, ਮੈਂ ਕਿਉਂ ਉਜਾੜਨਾ ਵਾ ਘਰ? ਮੈਨੂੰ ਨਹੀਂ ਲੋੜ ਹੈ ਘਰ ਦੀ? ਮੈਨੂੰ ਵੀ ਤੇ ਲੋੜ ਹੀ ਆ। ਉਹ ਤੇ ਵਿਚਾਰੀ ਨਿਆਣੀ ਕਹਿਣ ਡਈ ਉਹਨੂੰ ਵੀ ਲੋਹੜੀ ਮੰਗਣ ਚੱਲੀਏ, ਤੇ ਮੈਂ ਕਿਹਾ ਪੁੱਤ ਅਸੀਂ ਲੋਹੜੀ ਨੀਗਾ ਮੰਗਣ ਜਾਣਾ, ਤੇ ਤੂੰ ਇੱਥੇ ਸਾਡੇ ਘਰ ਬਹਿ ਤੇ ਤੈਨੂੰ ਮੈਂ ਜਾਣ ਲੱਗੀ ਨੂੰ ਥੋੜਾ ਜਿਹਾ ਸਮਾਨ ਪਾ ਦੂੰਗੀ। ਮੈਨੂੰ ਕੀ ਪਤਾ ਸੀ ਤੁਸੀਂ ਏਡੀ ਵੱਡੀ ਗੱਲ ਬਣਾਉਣੀ ਆ।
ਚਲੋ ਉਹ ਵੀ ਉਹ ਵੀ ਕੋਈ ਗੱਲ ਨਹੀਂ, ਉਹ ਤੇ ਚਲੋ ਦਿਨ ਦਿਹਾੜ ਵਾਲੇ ਦਿਨ ਪਾ ਵੀ ਦਿੱਤਾ ਤੇ ਕੋਈ ਨਹੀਂ, ਪਰ ਮਾੜਾ ਬੰਦਾ ਸਲਾਹ ਤੇ ਮਾੜੀ ਮੋਟੀ ਲੈ ਲੇ ਨਾ ਥੋੜੀ ਬਹੁਤੀ ਕਿਸੇ ਦੀ, ਸਿਆਣੇ ਬੰਦੇ ਦੀ।
ਚਲੋ ਕੋਈ ਨਹੀਂ, ਗਲਤੀ ਹੋ ਗਈ, ਗਾਂਹ ਤੋਂ ਸਲਾਹ ਲੈ ਲਿਆ ਕਰੂੰਗੀ ਤੁਹਾਡੀ।
ਆਹੋ, ਬੰਦਾ ਦੱਸ ਹੀ ਦਵੇ, ਮੈਂ ਕੀ ਆਖਣਾ ਵੀ ਨਾ ਦੇ ਲੋਹੜੀ ਉਹਨੂੰ ਕੁੜੀ ਨੂੰ ਵਿਚਾਰੀ ਨੂੰ।
ਚਲੋ ਕੋਈ ਗੱਲ ਨਹੀਂ, ਤੇ ਫਿਰ ਮੈਂ ਆਪੇ ਕੱਟ ਲਾਂ ਗੰਢੇ?
ਕੋਈ ਨਹੀਂ, ਗੰਢੇ ਮੈਂ ਕੱਟ ਦਿੰਨੀ ਆ, ਪਰ ਇਹਨਾਂ ਨੂੰ ਪਹਿਲੋਂ ਕੱਢ ਕੇ ਆ, ਥੋੜੇ ਜਿਹੇ ਅੱਧੇ ਕਰਕੇ ਆ। ਇੰਨੇ ਗੰਢੇ ਮੈਂ ਨਹੀਂ ਕੱਟਣੇ ਜਿੰਨੇ ਤੂੰ ਲੈ ਆਈ ਆ।
ਚਲੋ ਕੋਈ ਨਹੀਂ, ਕੱਟ ਦਿੰਨੀ। ਵੇਖਾਂ ਹਾਂ ਕਿੰਨੀਆਂ ਗੱਲਾਂ ਕੀਤੀਆਂ ਮੈਨੂੰ, ਹੈਂ। ਦੱਸ ਮੇਰਾ ਕੀ ਕਸੂਰ ਆ? ਮੇਰਾ ਇੰਨਾ ਹੱਕ ਵੀ ਨਹੀਂ ਵੀ ਕਿਸੇ ਨੂੰ ਇੰਨੀ ਕੁ ਚੀਜ਼ ਦੇ ਸਕਾਂ? ਉਹ ਤੇ ਵਿਚਾਰੀ ਨਿਆਣੀ ਆਈ ਸੀਗੀ, ਚੱਲ ਲੋਹੜੀ ਵਾਲਾ ਦਿਨ ਹੀ, ਤੇ ਚਲੋ ਜੇ ਮੈਂ ਦੇ ਹੀ ਦਿੱਤੀਆਂ ਥੋੜੀਆਂ ਮੂੰਗਫਲੀਆਂ ਤੇ ਕੀ ਆਖਰ ਆ ਗਈ ਸੀਗੀ। ਕਿੰਨਾ ਗੁੱਸਾ ਕੀਤਾ ਵਾ, ਹੈਂ। ਦੱਸ ਆਹ ਪਿਆਜ਼ ਵਾ ਹੁਣ ਜੇ, ਤੇ ਪਿਆਜ਼ ਨਾਲ ਹੀ ਸਬਜ਼ੀ ਬਣਨੀ ਆ। ਹੁਣ ਉਦਾਂ ਕਿੱਦਾਂ ਮੈਂ ਖਾਲੀ ਤੜਕੇ ਲਾ ਦਾਂ? ਜੇ ਮੈਂ ਏਦਾਂ ਤੜਕਾ ਲਾ ਦਾਂ ਤੇ ਫਿਰ ਨਿਆਣਿਆਂ ਨੇ ਕਹਿਣਾ ਵਾ ਵੀ ਚੀਜ਼ਾਂ ਸਵਾਦ ਨਹੀਂ ਬਣਾਉਂਦੀ। ਮੈਂ ਤੇ ਫਾਹੇ ਲੱਗ ਗਈ ਆ, ਕਰਾਂ ਕੀ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ। ਏਦਾਂ ਕਰਦੀ ਆ, ਆਪੇ ਹੀ ਕੱਟ ਲੈਣੀ ਆ ਗੰਢੇ, ਕੋਈ ਗੱਲ ਨਹੀਂ। ਜੇ ਮੈਂ ਫੇਰ ਦੇਣ ਗਈ ਨਾ ਤੇ ਫੇਰ ਚਾਰ ਗੱਲਾਂ ਸੁਣੂੰਗੀ। ਇਹਦੇ ਨਾਲੋਂ ਚੰਗਾ ਵਾ ਬੰਦਾ ਆਪ ਹੀ ਕੰਮ ਕਰ ਲੇ, ਨਾ ਹੀ ਕਵੇ। ਮੈਨੂੰ ਕੀ ਪਤਾ ਸੀਗਾ ਗੱਲ ਦੀਆਂ ਗਲੈਂਡਾਂ ਬਣਾ ਲੈਣੀਆਂ ਬੀਜੀ ਨੇ। ਮੈਨੂੰ ਤਾਂ ਸਮਝ ਨਹੀਂ ਆ ਗੱਲ ਦੀ, ਹੁਣ ਕੀ ਕਰਾਂ। ਹੁਣ ਨਾ ਬੀਜੀ ਨੇ ਮਨਜਿੰਦਰ ਨੂੰ ਵੀ ਦੱਸਣਾ ਵਾ ਵੀ ਇਹਨੇ ਕੁੜੀ ਨੂੰ ਨਾ ਇੰਨਾ ਲਿਫਾਫਾ ਭਰਤਾ, ਹੈ ਕੀ ਉਹਦੇ ਵਿੱਚ? ਹੈ ਤੇ ਕੁਛ ਵੀ ਨਹੀਂ ਸੀਗੇ। ਹੁਣ ਮੈਂ ਕੀ ਕਰਾਂ? ਇਸੇ ਗੱਲੋਂ ਹੁਣ ਮੇਰੇ ਦੁਆਲੇ ਉਹਨੂੰ ਕਰਾਊਗੀ। ਹਾਏ ਰੱਬਾ, ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ ਹੁਣ।
ਕੀ ਬਣਾਇਆ ਵਾ?
ਬਸ ਆ ਬਣਾਉਣ ਲੱਗੀ ਆ ਮੈਂ, ਹੁਣੇ ਤੜਕਾ ਲਾ ਕੇ ਨਾ ਤੇ ਹੁਣੇ ਰੋਟੀ ਪਕਾ ਕੇ ਦੇ ਦੇਣੀ ਆ ਤੁਹਾਨੂੰ ਮੈਂ।
ਬਣਾਉਣ ਕੀ ਲੱਗੇ ਜੇ?
ਖੁੰਬਾਂ ਦੀ ਸਬਜ਼ੀ ਬਣਾਉਣ ਲੱਗੀ ਆ।
ਉਦੋਂ ਦਾ ਅਜੇ ਕੁਝ ਬਣਿਆ ਨਹੀਂਗਾ।
ਪੁੱਤ ਮੈਂ ਕੱਪੜੇ ਧੋਣ ਡੈ ਪਈ ਸੀਗੀ ਤੇ ਸਫਾਈਆਂ ਵੀ ਕੀਤੀਆਂ ਵਾ ਤੇ ਲੇਟ ਹੋ ਗਈ ਰੋਟੀ ਥੋੜੀ ਜੀ, ਤੇ ਕੋਈ ਗੱਲ ਨਹੀਂ, ਮੈਂ ਹੁਣੇ ਬਣਾ ਦਿੰਨੀ ਆ।
ਆ ਟਾਈਮ ਵੇਖ ਲਓ ਕਿੰਨਾ ਹੋ ਗਿਆ ਵਾ।
ਆ ਮੈਨੂੰ ਪਤਾ ਵਾ ਭੁੱਖ ਲੱਗੀ ਆ ਤੈਨੂੰ, ਕੋਈ ਨਹੀਂ, ਬਸ ਮੈਂ ਲੱਗੀ ਆ ਰੋਟੀਆਂ ਪਕਾਉਣ, ਨਾਲ ਹੀ ਮੈਂ ਸਬਜ਼ੀ ਤੜਕਾ ਲਾ ਦੇਣਾ ਵਾ ਤੇ ਨਾਲ ਹੀ ਮੈਂ ਫੁਲਕੇ ਲਾ ਦੇਣੇ ਆ। ਤੂੰ ਜਾ ਜਾ ਕੇ ਬਹਿ ਅੰਦਰ ਤੇ ਮੈਂ ਤੈਨੂੰ ਹੁਣੇ ਰੋਟੀ ਲੈ ਕੇ ਆਉਣੀ ਆ।
ਛੇਤੀ ਲਾ ਲਓ ਫਿਰ।
ਕੋਈ ਨਹੀਂ, ਤੂੰ ਚੱਲ, ਮੈਂ ਆ ਗਈ ਓ।
ਅੱਜ ਨਾ ਮੈਂ ਲੇਟ ਹੀ ਹੋ ਗਈ ਆ। ਏਦਾਂ ਕਰਿਆ ਕਰੂੰਗੀ, ਪਹਿਲਾਂ ਮੈਂ ਰੋਟੀ ਬਣਾਇਆ ਕਰੂੰਗੀ ਅੱਗੇ ਤੋਂ ਤੇ ਬਾਅਦ ਵਿੱਚ ਬਾਕੀ ਕੰਮ ਕਰਿਆ ਕਰੂੰਗੀ। ਚੱਲ ਕੋਈ ਨਹੀਂ, ਫਟਾਫਟ ਤੜਕਾ ਲਾ ਲਾਂ, ਫਿਰ ਵੇਖਦੀ ਆ ਕੀ ਕਰਨਾ।
ਆ ਵੇਖ ਤੂੰ ਕੀ ਹਾਲ ਗਮਲਿਆਂ ਦਾ ਬਣਾਇਆ, ਕਿਤੇ ਸੁੱਕ ਹੀ ਗਏ ਨੇ ਵਿਚਾਰੇ, ਹੈਂ। ਕਿਤੇ ਪਾਣੀ ਦਾ ਘੁੱਟ ਨਹੀਂ ਪਾਉਂਦੀ ਇਹ, ਪਤਾ ਨੀ ਕਿੱਦਾਂ ਦੀ ਆ ਕੁੜੀ ਇਹ, ਹੈਂ। ਤੂੰ ਇਹਨਾਂ ਨੂੰ ਫੁੱਲਾਂ ਨੂੰ ਪਾਣੀ ਪਾ। ਤੇ ਗੰਢਿਆਂ ਵੱਲੋਂ ਕਿਹਾ ਸੀ, ਮੈਂ ਕਿਹਾ ਲਿਆ ਮੈਂ ਕੱਟ ਦਿੰਨੀ ਆ।
ਦਾਦੀ ਕੀ ਕਰੀ ਜਾਂਦੇ ਜੇ?
ਤੇ ਮੈਂ ਪੁੱਤ ਕਰਨਾ ਕੀ ਆ, ਗਮਲੇ ਸੁੱਕੇ ਸੀ ਤੇ ਮੈਂ ਕਿਹਾ ਪਾਣੀ ਪਾਵਾਂ।
ਅੱਛਾ। ਤੇ ਉਹ ਅੰਦਰ ਵੇਖ ਲਓ, ਹਜੇ ਤੱਕ ਰੋਟੀ ਨਹੀਂ ਜੇ ਲੱਥੀ।
ਤੇ ਮੈਂ ਤੇ ਆਖਿਆ ਸੀ ਗੰਢੇ ਮੈਨੂੰ ਫੜਾ ਦੇ ਤੇ ਤੂੰ ਉਹ ਕਰ ਲੈ ਕੰਮ ਰੋਟੀਆਂ ਦਾ। ਤੇ ਮੈਂ
ਇੰਨੇ ਗੰਡੇ ਫੜੇ ਆ ਤੇ ਚੀਰਨ ਡੇ।
ਆਹੋ, ਤੇ ਆਕੜ ਬੜੀ ਆ, ਮੈਨੂੰ ਗੰਢੇ ਨਹੀਂ ਦੇ ਕੇ ਗਈ, ਆਪੇ ਹੀ ਜਾ ਕੇ ਅੰਦਰ ਚੀਰਨ ਡੈ ਪਈ ਆ, ਤਾਂ ਹੀ ਰੋਟੀ ਲੇਟ ਹੋ ਗਈ ਆ।
ਪਤਾ ਸਾਰੇ ਕੰਮ ਨਹੀਂ ਹੁੰਦੇ, ਇੱਕ ਵਾਰੀ ਤੇ ਕੰਮ ਦੇ ਦਿਆ ਕਰੇ ਨਿੱਕੇ ਮੋਟੇ।
ਆਹੋ, ਇਹ ਨਹੀਂ ਨਾ ਕੰਮ ਕਰਨਾ, ਆਕੜ ਰੱਖਣੀ ਪੂਰੀ।
ਤੇ ਨਾਲੇ ਇੱਕ ਗੱਲ ਹੋਰ ਵੇਖੀ, ਜੇ ਕੁੜੀਆਂ ਆਉਂਦੀਆਂ ਉਹਨਾਂ ਨੂੰ ਕਿੱਥੋਂ ਕਿੱਥੋਂ ਸਮਾਨ ਕੱਢ ਕੱਢ ਕੇ ਦੇਈ ਜਾਣਾ ਕਿ ਆ ਲਓ ਖਾ ਲਓ, ਤੇ ਜਦੋਂ ਮੇਰੇ ਯਾਰ ਆਉਣੇ ਆ ਉਦੋਂ ਬਸ ਚਾਹ ਦੇਣੀ ਆ ਤੇ ਫੋਕੀ, ਉਹ ਵੀ ਕੀ ਪਤਾ ਬਣਨੀ ਕਿ ਨਹੀਂ।
ਆਹੋ, ਇਹ ਤੇ ਗੱਲ ਪੁੱਤ ਹੈਗੀ ਆ, ਜਦੋਂ ਕੋਈ ਯਾਰ ਦੋਸਤ ਆਉਂਦਾ ਮੁੰਡਿਆਂ ਦਾ, ਉਹਨਾਂ ਗਾੜੀ ਵੀ ਕੁਛ ਖਾਣ ਨੂੰ ਰੱਖਣਾ ਚਾਹੀਦਾ ਵਾ, ਏਦਾਂ ਚੰਗੇ ਥੋੜਾ ਲੱਗੀਦਾ ਵਾ।
ਆਹ
ਜੇ ਕੁੜੀਆਂ ਨੂੰ ਖਵਾਲਦੀ ਆ ਤੇ ਉਹਨਾਂ ਨੂੰ ਵੀ, ਦੋਸਤਾਂ ਨੂੰ, ਮੁੰਡਿਆਂ ਦਿਆਂ ਨੂੰ ਵੀ ਦੇਣਾ ਚਾਹੀਦਾ ਨਾ ਕੁਛ।
ਤੇ ਉਹਨਾਂ ਨੇ ਆਪਣੇ ਘਰ ਜਾ ਕੇ ਨੀ ਦੱਸਣਾ।
ਇਹ ਥੋੜੀ ਗੱਲ ਵਾ ਵੀ ਉਹ ਹੋਰਨਾਂ ਨੂੰ ਖਵਾਲੀ ਜਾਵੇ।
ਜੇ ਹੁਣ ਰੋਟੀ ਆ ਤਾਂ ਰੋਟੀ ਨੂੰ ਟਾਈਮ ਨਾਲ ਲੱਥਣੀ।
ਭਰਾਵਾ ਰੋਟੀ ਮਾਰਿਆ ਤੇ ਤਰਲਾ ਮਾਰਿਆ ਸੀ। ਉਹ ਹੁਣ ਆਪਣੀਆਂ ਮਰਜ਼ੀਆਂ ਕਰਦੀ। ਮੈਂ ਕਿਹਾ ਗੰਢੇ ਕੁੜੀਏ ਮੈਨੂੰ ਚੱਲ ਦੇ ਦੇ, ਮੈਂ ਕੱਟ ਦਿੰਦੀ ਆ, ਥੋੜੇ ਕਰ ਦੇ।
ਹਾਂ।
ਉਹ ਥੋੜੇ ਕਰਨ ਗਈ ਤੇ ਅੰਦਰ ਹੀ ਕੱਟਣ ਡੈ ਪਈ, ਉਹਨੇ ਸਾਰੇ ਕੱਟਣੇ ਹੋਣੇ ਆ।
ਸਾਰੇ ਹੀ ਵੇ ਸਾਰੇ ਡੇ।
ਆਹੋ, ਜੇ ਉਹਨੇ ਥੋੜੇ ਕੱਟਣੇ ਹੁੰਦੇ ਤੇ ਮੈਨੂੰ ਫੜਾ ਜਾਣੇ ਸੀ, ਉਹਨੇ ਪੂਰੇ ਦੇ ਪੂਰੇ ਕੱਟ ਲੈਣੇ ਜਿੰਨੇ ਲਿਆਈ ਸੀ ਬਾਹਰ।
ਹੂੰ। ਹਾਂ।
ਕਿੱਲੋ ਕਿੱਲੋ ਗੰਢੇ ਕੌਣ ਪਾਉਂਦਾ ਸਬਜ਼ੀਆਂ 'ਚ?
ਮੈਂ ਨਾ ਚੱਲਾਂ ਵਾਂ ਪੜਨ ਅੰਦਰ, ਤੇ ਜੇ ਰੋਟੀ ਪੱਕਦੀ ਆ ਨਾ ਆਪੇ ਆਪਣੇ ਹੱਥੀਂ ਫੜਾਇਓ, ਮੈਂ ਨਹੀਂ ਉਹਦੇ ਮੱਥੇ ਲੱਗਣਾ।
ਕੋਈ ਨੀ ਪੁੱਤ, ਮੈਂ ਫੜਾ ਦਾਂਗੀ ਆਪੇ ਹੀ, ਹੁਣ ਕੀ ਕਰਾਂ ਫਿਰ ਮੈਂ। ਇਹ ਤੇ ਸੁੱਖ ਦਾ ਬਜਾਏ ਸਾਨੂੰ ਸਗੋਂ ਦੁੱਖ ਦੇਤਾ। ਜਾਨੀ ਆ ਉਹਦੇ ਵੱਲ ਜਿਹੜੀ ਗੱਲਾਂ ਇੰਨੀਆਂ ਕਰਦੀ ਸੀ ਉਦਣ, ਉਹਨੂੰ ਪੁੱਛ ਕੇ ਆਉਣੀ ਆ ਨਾ ਵੀ ਆਹ ਕੋਈ ਕੰਮ ਆ ਤੇਰਾ, ਇਹੋ ਜਿਹੀ ਲਿਆ ਕੇ ਦਿੱਤੀ ਓ। ਨਾ ਨਿਆਣਿਆਂ ਨੂੰ ਰੋਟੀ ਟਾਈਮ ਨਾਲ ਪਕਾਉਂਦੀ, ਨਾ ਕੋਈ ਗੱਲ ਨਾ ਬਾਤ। ਹਮ, ਉਹਨੂੰ ਦੱਸ ਕੇ ਆਉਣੀ ਆ ਨਾ ਅੱਜ ਸਾਰੀਆਂ ਗੱਲਾਂ। ਇਹ ਬੜੀਆਂ ਗੱਲਾਂ ਕਰਦੀ, ਬੜਾ ਹੇਜ ਵੰਡਦੀ, ਇਹ ਚੰਗੀ ਬੜੀ ਆ। ਰਮਨ ਬੂਹਾ ਖੋਲ।
ਆ ਗਿਆ ਆ ਗਿਆ ਦਾਦੀ ਜੀ, ਆ ਗਿਆ ਜੀ। ਦਾਦੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਮੰਮਾ ਘਰੇ ਹੀ ਆ?
ਉਹ ਨਹੀਂ ਦਾਦੀ ਜੀ, ਉਹ ਤਾਂ ਇੱਥੇ ਹੈ ਨਹੀਂ ਜੇ, ਉਹ ਗਏ ਸੀ ਉੱਥੇ ਤਿੱਬੜ।
ਮੈਂ ਤੇ ਉਹਦੇ ਨਾਲ ਗੱਲ ਕਰਨ ਆਈ ਹਾਂ।
ਚਲੋ ਅੰਦਰ ਤੇ ਆ ਜਾਓ।
ਅੰਦਰ ਤੇ ਚੱਲ ਜਾਂਦੀ ਆ, ਪਰ ਅੰਦਰ ਮੈਂ ਕੀ ਕਰੂੰਗੀ ਜੇ ਉਹ ਘਰ
ਉਹ ਚਲੋ ਕੋਈ ਗੱਲ ਨਹੀਂ, ਆ ਜਾਓ ਸਹੀ।
ਘਰ ਹੁੰਦੀ ਤੇ ਉਹਦੇ ਨਾਲ ਮੈਂ ਗੱਲ ਕਰਦੀ। ਆ ਗਈ ਪੁੱਤ।
ਬਹਿ ਜਾਓ ਦਾਦੀ ਮੈਂ ਇੱਥੇ। ਪਾਣੀ ਲੈ ਕੇ ਆਵਾਂ?
ਨਹੀਂ ਨਹੀਂ ਪੁੱਤ, ਪਾਣੀ ਨਹੀਂ ਪੀਣਾ ਮੈਂ, ਮੈਂ ਪੀਤੀ ਚਾਹ ਹੁਣੇ ਹੀ ਅਜੇ, ਤੇ ਮੈਂ ਉਹਦੇ ਨਾਲ ਗੱਲ ਕਰਨ ਆਈ ਹਾਂ।
ਅੱਛਾ ਅੱਛਾ। ਕਿਉਂ, ਕੀ ਹੋ ਗਿਆ ਜੀ?
ਹੋਣਾ ਕੀ ਆ, ਕਦੀ ਤੇ ਲਿਫਾਫੇ ਭਰ ਭਰ ਲੋਕਾਂ ਦੀਆਂ ਕੁੜੀਆਂ ਨੂੰ ਫੜਾ ਦਿੰਦੀ, ਪਤਾ ਨੀ ਕੀ ਪਾ ਪਾ ਦਿੰਦੀ ਆ।
ਕੌਣ, ਚਾਚੀ?
ਆਹੋ, ਤੇ ਰੋਟੀ ਟਾਈਮ ਨਾਲ ਪਕਾਉਣੀ ਨਹੀਂ, ਮੁੰਡੇ ਨੂੰ ਭੁੱਖ ਲੱਗੀ ਸੀ ਵਿਚਾਰੇ ਨੂੰ, ਉਹ ਆਣ ਕੇ ਰੋਟੀ ਮੰਗਣ ਡਿਆ ਪਿਆ।
ਅੱਛਾ।
ਅਜੇ ਗੰਢੇ ਚੀਰਨ ਡਈ ਤੇ ਮੈਂ ਕਿਹਾ ਗੰਢੇ ਮੈਨੂੰ ਫੜਾ ਦੇ, ਗੰਢੇ ਇਕੱਠੇ ਇੰਨੇ ਲੈ ਆਈ, ਇੰਨੇ ਮਹਿੰਗੇ ਗੰਢੇ ਆ ਵਾਰਾ ਖਾਂਦੇ।
ਹੂੰ। ਹੂੰ।
ਤੇ ਮੈਂ ਕਿਹਾ ਚੱਲ ਤੂੰ ਏਦਾਂ ਕਰ, ਮੈਂ ਚੀਰ ਦਿੰਨੀ ਆ ਤੇ ਅੱਧੇ ਕਰਕੇ ਲੈ ਆ।
ਉਹ ਚਲੋ ਦਾਦੀ, ਤੁਹਾਨੂੰ ਪਤਾ ਹੀ ਆ ਹੁਣ ਉਹਨਾਂ ਨੂੰ ਆਪਣੇ ਪਿੱਛੇ ਦੀ ਆਦਤ ਪਈ ਆ, ਜਿੱਦਾਂ ਉੱਥੇ ਉਹ ਹੈ ਨਾ ਖਾਂਦੇ ਪੀਂਦੇ ਸੀ ਤਾਂ ਕਰਕੇ ਹੋਣਾ ਵਾ।
ਨਹੀਂ ਪੁੱਤ, ਫਿਰ ਵੀ ਆਪਣੇ ਘਰ ਨੂੰ ਕਰਨਾ ਹੀ ਚਾਹੀਦਾ ਥੋੜਾ ਬਹੁਤਾ ਸਰਫਾ।
ਉਹ ਚਲੋ।
ਉਹ ਅੰਦਰ ਗੰਢੇ ਚੀਰਨ ਡਿਆ ਪਈ ਤੇ ਰੋਟੀ ਪਕਾਈ ਨਹੀਂ, ਮੁੰਡਾ ਰੋਟੀ ਮੰਗਣ ਡਿਆ ਸੀ। ਹੁਣ ਉਹ ਹਾਰ ਕੇ ਪੜਨ ਬਹਿ ਗਿਆ, ਆਂਦਾ ਚੱਲ ਦਾਦੀ ਜਦੋਂ ਪੱਕੇਗੀ ਮੈਨੂੰ ਫੜਾ ਦੀ। ਤੇ ਮੈਂ ਕਿਹਾ ਉਹਨੂੰ ਰਮਨ ਨੂੰ ਦੱਸ ਕੇ ਆਉਣੀ ਵੀ ਇਹੋ ਜਿਹੇ ਕੰਮ ਕਰਦੀ ਆ ਇਹ।
ਤੇ ਬੋਲਦੇ ਤੇ ਨਹੀਂ ਗਾੜੀ?
ਗਾੜੀ ਤੇ ਨਹੀਂ ਬੋਲਦੀ, ਮੈਂ ਐਵੇਂ ਝੂਠ ਕਾਹਨੂੰ ਬੋਲਾਂ, ਗਾੜੀ ਨੀ ਗੀ ਓਦਾਂ ਬੋਲਦੀ, ਪਰ ਕੰਮ ਬੜੇ ਖਰਾਬ ਕਰਦੀ ਏਦਾਂ, ਉਹਨੂੰ ਲਟਾ ਉਹਨੂੰ ਲਟਾ।
ਉਹ ਚਲੋ ਦਾਦੀ ਜੀ, ਫੇਰ ਕੀ ਆ।
ਨਹੀਂ ਨਾ ਪੁੱਤ ਵਾਰਾ ਖਾਂਦੀ।
ਜੇ ਹੁਣ ਤੁਹਾਨੂੰ ਪਤਾ ਵੀ ਆ ਵੀ ਸਬਜ਼ੀ 'ਚ ਗੰਢੇ ਪੈਣਗੇ ਤਾਂ ਹੀ ਤਾਂ ਸਬਜ਼ੀ ਸਵਾਦ ਬਣੂਗੀ।
ਨਹੀਂ ਇੰਨੇ ਥੋੜੇ ਗੰਢੇ, ਅਸੀਂ ਨੀ ਕਦੀ ਸਬਜ਼ੀਆਂ ਬਣਾਈਆਂ, ਸਾਰੀ ਉਮਰ ਅਸੀਂ ਸਬਜ਼ੀਆਂ ਹੀ ਰਿੱਧੀਆਂ ਨੇ। ਇੰਨੇ ਕੌਣ ਪਾਉਂਦਾ ਵਾ? ਕਿੱਲੋ ਗੰਢੇ ਇੱਕ ਡੰਗ 'ਚ ਕੋਈ ਪਾਉਂਦਾ? ਵੱਡਾ ਟੱਬਰ ਹੋਏ ਤਾਂ ਵੀ ਨਹੀਂ ਪੈਂਦੇ, ਸਾਡਾ ਕਿੱਡਾ ਕੁ ਟੱਬਰ ਆ ਪੁੱਤ।
ਉਹ ਚਲੋ ਕੋਈ ਗੱਲ ਨਹੀਂ, ਹੁਣ ਮੰਮੀ ਤੇ ਇੱਥੇ ਹੈ ਨਹੀਂ ਜੇ, ਉਹ ਤੇ ਗਏ ਸੀ ਉਹਨਾਂ ਨਾਲ ਨਾ ਪਾਪਾ ਨਾਲ ਮੁੰਡਾ ਜਿਹੜਾ ਸੀ, ਉਹ ਨੌਕਰੀ ਕਰਦਾ ਸੀ, ਉਹਦੀ ਰਿਟਾਇਰਮੈਂਟ ਸੀ ਅੱਜ, ਤੇ ਉੱਥੇ ਗਏ ਜੇ ਦੋਵੇਂ ਜਣੇ।
ਆਹੋ। ਅੱਛਾ। ਠੀਕ ਆ।
ਹਾਂਜੀ।
ਮੈਂ ਤਾਂ ਆਖਿਆ ਘਰ ਹੋਣੀ ਆ ਤੇ ਉਹਦੇ ਨਾਲ ਗੱਲ ਕਰਕੇ ਆਉਣੀ ਆ। ਉਹ ਹੁਣ ਘਰ ਹੀ ਨਹੀਂ ਟੱਕਰੀ, ਦੱਸ ਦਈ ਉਹਨੂੰ ਫਿਰ ਵੀ ਦਾਦੀ ਆਈ ਸੀ ਤੇ ਏਦਾਂ ਗੱਲਾਂ ਕਰਕੇ ਗਈ ਆ, ਦਾਦੀ ਦੱਸ ਕੇ ਗਈ ਆ।
ਉਹ ਕੋਈ ਗੱਲ ਨਹੀਂ। ਉਹ ਦਾਦੀ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਸੀਂ ਵੀ ਨਾ ਇੰਨੀ ਛੇਤੀ ਕੋਈ ਸਟੈਪ ਨਾ ਚੁੱਕਿਆ ਕਰੋ।
ਹੂੰ।
ਹੁਣ ਤੁਹਾਨੂੰ ਵੀ ਪਤਾ ਵੀ ਉਹ ਨਾ ਘਰ 'ਚ ਹਜੇ ਨਵੇਂ ਆ, ਤੁਸੀਂ ਉਹਨਾਂ ਨੂੰ ਦੱਸ ਦਿਆ ਕਰੋ ਵੀ ਚੱਲ ਸਬਜ਼ੀ 'ਚ ਇੰਨੇ ਇੰਨੇ ਗੰਢੇ ਪਾਇਆ ਕਰ।
ਮੈਂ ਤੇ ਅੱਗੇ ਵੀ ਇੱਕ ਦਿਨ ਦੱਸਿਆ ਸੀ ਉਹਨੂੰ ਵੀ ਆਹ ਕੰਮ ਨਾ ਕਰਿਆ ਕਰ ਕੁੜੀਏ, ਥੋੜੀ ਚੀਜ਼ ਹਿਸਾਬ ਨਾਲ ਵਰਤਿਆ ਕਰ।
ਹੂੰ।
ਉਹ ਹਟਦੀ ਨੀ, ਉਹ ਆਪਣੀ ਮਰਜ਼ੀ ਕਰਦੀ ਆ।
ਉਹ ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਹੌਸਲੇ ਨਾਲ ਦਾਦੀ ਕਰਿਆ ਕਰਾਇਆ ਕਰੋ ਉਹਨਾਂ ਨਾਲ। ਤੁਹਾਨੂੰ ਪਤਾ ਹੀ ਆ ਵੀ ਹੁਣ ਜੇ ਤੁਸੀਂ ਉਹਨਾਂ ਨਾਲ ਬੋਲੋਗੇ, ਉਹ ਗਾਂਹ ਉਹਦੇ ਉਹਨਾਂ ਨੂੰ ਕੋਈ ਨਾ ਕੋਈ ਗੱਲ ਕਰਨਗੇ, ਫਿਰ ਬੰਦਾ ਚੰਗਾ ਨਹੀਂ ਲੱਗਦਾ।
ਕੀ ਕਰਾਂ ਮੈਂ ਭਰਾਵਾ, ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ ਵੀ ਕੀ ਬਣ ਡਿਆ ਤੇ ਕੀ ਨਹੀਂ ਬਣ ਡਿਆ।
ਇੱਦਾਂ ਮੇਰੀ ਗੱਲ ਸੁਣੋ, ਤੁਸੀਂ ਆਪ ਨਾ ਕੋਈ ਗੱਲ ਕਰਿਆ ਕਰੋ, ਤੁਸੀਂ ਚਾਚਾ ਜੀ ਨੂੰ ਕਹਿ ਦਿਆ ਕਰੋ।
ਮੈਂ ਹੁਣ ਇਹੋ ਹੀ ਗੱਲ ਸੋਚੀ ਆ ਵੀ ਮੈਂ ਹੁਣ ਕੁਛ ਨਹੀਂ ਕਹਿਣਾ ਇਹਨੂੰ, ਉਹਨੂੰ ਮੈਂ ਕਵਾਂਗੀ।
ਆਹੋ, ਉਹ ਚਾਚਾ ਜੀ ਨੂੰ ਕਹਿ ਦਿਆ ਕਰੋ, ਪਤਾ ਗੱਲ ਕੀ ਆ।
ਉਹ ਆਪੇ ਹੀ ਇਹਨੂੰ ਸਮ ਉਹਨੂੰ ਕਹਿਣਾ ਵੀ ਆਪੇ ਹੀ ਇਹਨੂੰ ਸਮਝਾ ਲਾ, ਮੇਰੀ ਕਹੀ ਗੱਲ ਇਹਨੂੰ ਲੱਗਣੀ ਬੁਰੀ,
ਆਹੋ, ਚਾਚੀ ਜੀ ਨੇ ਤੁਹਾਡੀ ਗੱਲ ਦਾ ਫਿਰ ਗੁੱਸਾ ਕਰ ਲੈਣਾ ਵਾ।
ਗੁੱਸਾ ਕਰਨਾ ਵਾ।
ਤੇ ਚਲੋ ਚਾਚੇ ਨੇ ਕਹੀ ਹੋਣਗੀ ਤੇ ਉਹਨਾਂ ਨੂੰ ਪਤਾ ਹੋਊਗਾ।
ਪਤਾ ਮੈਂ ਇਹੋ ਗੱਲ ਹੁਣ ਕਹਿਣੀ, ਮੈਂ ਕਿਹਾ ਉਹਨੂੰ ਮੈਂ ਆਉਂਦਾ ਬਾਹਰੋਂ ਤੇ ਉਹਨੂੰ ਮੈਂ ਸਮਝਾ ਦੇਣਾ ਵੀ ਆਪੇ ਹੀ ਪੁੱਤ ਇਹਨੂੰ ਸਮਝਾ ਲਾ ਤੇ ਮੇਰੇ ਕਹਿਣ ਤੇ ਗੱਲ ਹੀ ਨਾ ਰਹਿਣ ਦੇ, ਵੀ ਅੱਜੂ ਮੈਨੂੰ ਬੁਰੀ ਬਣਨਾ ਪੈਣਾ।
ਆਹੋ ਚਲੋ ਕੋਈ ਗੱਲ ਨਹੀਂ ਦਾਦੀ, ਆਉਂਦੇ ਆ ਮੰਮਾ ਨਾ ਤੇ ਮੈਂ ਦੱਸੂਗਾ ਉਹਨਾਂ ਨੂੰ, ਮੰਮੀ ਨੂੰ, ਵੀ ਦਾਦੀ ਆਏ ਸੀ ਤੇ ਉਹ ਆਹ ਗੱਲ ਕਹਿਣ ਡੇ ਸੀ।
ਆਹੋ ਉਹਨੂੰ ਦੱਸ ਦੇ। ਆਹੋ ਦੱਸ ਦੇ ਫਿਰ ਆਪੇ ਉਹ ਵੀ ਇਹਨੂੰ ਪੁੱਛੇਗੀ, ਸਮਝਾਏਗੀ ਵੀ ਤੂੰ ਕਿਉਂ ਏਦਾਂ ਕਰਨੀ, ਤੈਨੂੰ ਅੱਗੇ ਵੀ ਸਮਝਾਇਆ ਸੀ ਇੱਕ ਦਿਨ ਤੇ ਤੂੰ ਫੇਰ ਨਹੀਂ ਹਟੀ।
ਆਹ ਚਲੋ। ਚਲੋ ਕੋਈ ਗੱਲ ਨਹੀਂ, ਸਮਝਾ ਤੇ ਮੈਂ ਦਊਂਗਾ, ਪਰ ਤੁਸੀਂ ਵੀ ਨਾ ਗੱਲ ਖਿਆਲ ਰੱਖਿਓ ਆਹ ਗੱਲ ਦਾ ਜਿਹੜੀ ਮੈਂ ਤੁਹਾਨੂੰ ਦੱਸੀ ਆ।
ਨਹੀਂ ਮੈਂ ਤੇ ਖਿਆਲ ਹੀ ਪੁੱਤ ਰੱਖਾਂਗੀ, ਮੈਂ ਕੀ ਆਖਣਾ ਵਾ ਵੀ ਮੈਨੂੰ ਤੇ ਦੁੱਖ ਆਉਂਦਾ, ਕੀ ਕਰਾਂ, ਸਾਰੀ ਉਮਰ ਅਸੀਂ ਤੇ ਘਰ ਮਸਾਂ ਬਣਾਇਆ।
ਉਹ ਚਲੋ ਦਾਦੀ ਕੋਈ ਗੱਲ ਨਹੀਂ, ਕਈ ਵਾਰ ਬੰਦੇ ਕੋਲ ਹੋ ਹੀ ਜਾਂਦਾ ਵਾ। ਹੁਣ ਕਈ ਵਾਰ ਮੰਮੀ ਸਬਜ਼ੀ ਬਣਾਉਂਦੇ ਆ, ਗੰਢੇ ਵੱਧ ਘੱਟ ਪੈ ਹੀ ਜਾਂਦੇ ਆ। ਤੁਸੀਂ ਨਾ ਇਹਦੀ ਟੈਨਸ਼ਨ ਲਿਆ ਕਰੋ, ਕੋਈ ਗੱਲ ਨਹੀਂ, ਆਪੇ ਉਹਨਾਂ ਨੇ ਸਮਝ ਜਾਣਾ ਵਾ, ਹੁਣ ਉਹਨਾਂ ਦਾ ਵੀ ਘਰ ਹੀ ਆ ਉਹ।
ਚਲੋ ਫਿਰ ਆਹੋ ਘਰ ਤੇ ਹੈ ਹੀ ਆ, ਮੈਂ ਇਹੋ ਗੱਲ ਤਾਂ ਨਹੀਂ ਵੀ ਪੁੱਤ ਤੇਰਾ ਵੀ ਘਰ ਵਾ, ਇਹ ਹੁਣ ਘਰ ਤੇਰਾ ਹੀ ਆ।
ਹਾਂ। ਤੇ ਨਾਲ ਜਿਹੜੀ ਉਹਨਾਂ ਦੀ ਕੁੜੀ ਉਹ ਤੇ ਨਹੀਂ ਹੁਣ ਤੰਗ ਤੁੰਗ ਕਰਦੀ?
ਨਹੀਂ, ਕੁੜੀ ਨੇ ਕੀ ਤੰਗ ਕਰਨਾ, ਕੁੜੀ ਸਹੇਲੀਆਂ ਇਕੱਠੀਆਂ ਕਰਕੇ ਲੈ ਆਉਂਦੀ ਆ। ਫੇਰ ਮਾਰ ਅੰਦਰ ਬਾਹਲ ਕੇ ਉਹਨਾਂ ਨੂੰ ਚਾਵਾਂ ਤੇ ਬਰਫੀਆਂ ਤੇ ਕਈ ਕੁਛ, ਤੇ ਤੁਰਨ ਲੱਗੀਆਂ ਨੂੰ ਪਤਾ ਨੀ ਕੀ ਲਿਫਾਫਿਆਂ 'ਚ ਪਾ ਦਿੰਦੀ ਉਹਨਾਂ ਨੂੰ ਵੀ ਲੈ ਜਾਓ। ਮੈਨੂੰ ਤਾਂ ਪੁੱਛਦੀ ਦੱਸਦੀ ਨੀ ਕੱਖ ਵੀ।
ਉਹ ਚਲੋ ਕੋਈ ਗੱਲ ਨਹੀਂ ਦਾਦੀ, ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਕਹੂੰਗਾ ਤੇ ਮੰਮੀ ਇੱਕ ਵਾਰੀ ਨਾ ਸਮਝਾ ਦੇਣਗੇ।
ਆਹੋ, ਕਹਿ ਦੇ।
ਆਹੋ, ਕਿਉਂਕਿ ਹੁਣ ਉਹਨਾਂ ਨੂੰ ਕਹਿ ਦਾਂਗੇ ਵੀ ਤੁਹਾਡਾ ਵੀ ਘਰ ਆ, ਤੁਸੀਂ ਆਪਣੇ ਘਰ ਦਾ ਸਫਾ ਆਪ ਹੀ ਕਰਨਾ ਵਾ।
ਬਸ ਬਸ।
ਜਾਂ ਤੇ ਬਚਾ ਲੋਗੇ ਤੇ ਜਾਂ ਫਿਰ ਇੱਦਾਂ ਜਿੱਦਾਂ ਵੰਡਣ ਡੇ ਇੱਦਾਂ ਡਾਲੋਗੇ।
ਹਾਂ, ਬਸ ਬਸ, ਇਹ ਹੁਣ ਇਹਦਾ ਕਿ- ਕਿਸੇ ਦਾ ਤਾਂ ਹੈ ਹੀ ਨਹੀਂ, ਹੈ ਤੇ ਤੇਰਾ ਹੀ ਘਰ ਆ।
ਹਾਂ, ਇਹ ਤੇ ਗੱਲ ਹੈ ਵਾ।
ਆਹੋ।
ਚਲੋ ਮੈਂ ਚਾਹ ਬਣਾ ਕੇ ਦੇਵਾਂ?
ਨਹੀਂ ਪੁੱਤ, ਚਾਹ ਮੈਂ ਪੀਤੀ ਹੁਣੇ ਅਜੇ, ਚਾਹ ਤੇ ਬਣਾ ਕੇ ਲਿਆਈ ਸੀ, ਨਾਲ ਅਲਸੀ ਵੀ ਲਿਆਈ ਰੱਖ ਕੇ, ਉਹ ਮੈਂ ਚਾਹ ਵੀ ਪੀਤੀ, ਅਲਸੀ ਵੀ ਖਾਧੀ ਮਾਸਾ, ਉਦਾਂ ਤਾਂ ਨਹੀਂ ਮਾੜੀ।
ਅੱਛਾ। ਦਾਦੀ ਵੈਸੇ ਨਾ ਚਾਚੀ ਦਾ ਸੁਭਾਅ ਤੇ ਚੰਗਾ ਵਾ। ਹੁਣ ਉਹ ਆਪਣੇ ਜਿੱਦਾਂ ਪਿੱਛੇ ਉਹਨਾਂ ਨੂੰ ਹੈ ਨਾ ਇਹਦਾ ਖਾਣ ਪੀਣ ਦੀ ਆਦਤ ਪਈ ਆ, ਉਹ ਉਸ ਹਿਸਾਬ ਨਾਲ ਸਬਜ਼ੀ ਸੁਬਜ਼ੀ ਬਣਾਉਂਦੇ ਆ।
ਆਹੋ।
ਚਲੋ ਕੋਈ ਗੱਲ ਨਹੀਂ, ਤੁਸੀਂ ਸਮਝਾ ਲਿਆ ਕਰੋ ਇੱਦਾਂ ਹੀ ਵੀ ਪੁੱਤ ਇੰਨੇ ਇੰਨੇ ਗੰਢੇ ਪਾਏ, ਫਿਰ ਚਾਚੀ ਵੀ ਸਮਝਣਗੇ।
ਪਰ ਅਸੀਂ ਹਾਂ, ਅਸੀਂ ਪੁੱਤ ਤਾਂ ਕਹਿੰਦੇ ਆ ਵੀ ਚਲੋ ਟੱਬਰ ਦਾ ਹਿਸਾਬ ਹੋਰ ਹੁੰਦਾ, ਟੱਬਰ ਦੀ ਚੀਜ਼ ਬਣੇ ਤਾਂ ਵੱਧ ਪੈਂਦੀ ਚੀਜ਼।
ਹੂੰ ਹੂੰ ਹੂੰ।
ਹੁਣ ਜਿੱਥੇ ਦੋ ਚਾਰ ਹੀ ਜੀਅ ਆ, ਉੱਥੇ ਨਿਰੇ ਗੰਢੇ ਵੀ ਨਹੀਂ ਚੰਗੇ ਲੱਗਦੇ ਸਬਜ਼ੀ 'ਚ ਫਿਰ।
ਹਾਂਜੀ ਹਾਂਜੀ। ਆਹ ਚਲੋ ਉਹ ਤੇ ਗੱਲ ਹੈ।
ਆਹੋ।
ਕੋਈ ਉਹਦੇ ਨਾਲ ਤਾਂ ਨਹੀਂ ਨਾ ਚਾਚੀ ਗੱਲ ਕਰਦੀ ਉਹਦੇ ਨਾਲ?
ਨਹੀਂ, ਉਹਦੇ ਹੋਣਾ ਨਾਲ ਤੇ ਨਹੀਂ ਕਰਦੀ ਗੱਲ ਕੋਈ, ਉਹਦੇ ਹੋਣਾ ਤੇ ਵਿਚਾਰੇ ਨੂੰ ਕੁਛ ਨਹੀਂ ਆਂਦੀ ਓਦਾਂ।
ਅੱਛਾ।
ਕੋਈ ਗੱਲ ਨਹੀਂ, ਉਹ ਮੰਗਣ ਡਿਆ ਸੀ ਰੋਟੀ ਮੁੰਡਾ, ਤੇ ਆਖਣ ਡਈ ਕੋਈ ਨੀ ਪੁੱਤ ਮੈਂ ਬਣਾ ਦਿੰਨੀ ਆ, ਆ ਮੈਂ ਗੰਢੇ ਚੀਰਨ ਡਈ ਆ ਤੇ ਮੈਂ ਸਬਜ਼ੀ ਨੂੰ ਤੜਕਾ ਲਾ ਕੇ ਤੇ ਮਿੰਟੋ ਮਿੰਟੀ ਬਣ ਜਾਣੀ ਆ, ਅੰਬਾਂ ਦੀ ਸਬਜ਼ੀ ਆ, ਝੱਟ ਬਣ ਜਾਣੀ ਆ, ਇੱਕ ਬੰਨੇ ਮੈਂ ਫੁਲਕੇ ਲਾ ਦੇਣੇ ਆ ਤੇ ਤੂੰ ਖਾ ਲਈ।
ਚਲੋ ਕੋਈ ਗੱਲ ਨਹੀਂ। ਅੱਛਾ ਅੱਛਾ। ਹੂੰ।
ਚੰਗਾ ਫਿਰ ਪੁੱਤ, ਤੂੰ ਉਹਨੂੰ ਦੱਸ ਦੇ ਆਪਣੀ ਮਾਂ ਨੂੰ ਆਏਗੀ ਤੇ।
ਮੈਂ ਕਹਿੰਦਾ ਦਾਦੀ ਜੀ ਰੁਕ ਜਾਓ, ਮੈਂ ਚਾਹ ਬਣਾ ਕੇ ਦਿੰਦਾ ਵਾਂ।
ਨਹੀਂ, ਚਾਹ ਨਹੀਂ ਮੈਂ ਪੀਣੀ, ਮੈਂ ਹੁਣ ਘਰ ਜਾਵਾਂ, ਬਿਸਤਰੇ 'ਚ ਬਹਿਣ ਲੱਗੀ, ਮੇਰੇ ਗੋਡੇ ਪੀੜ ਕਰਨ ਡਏ ਨੇ, ਤੂੰ ਆਪੇ ਸੁਣਾ।
ਤਾਂ ਦਵਾਈ ਲੈ ਲੈਣੀ ਸੀ ਦਾਦੀ ਜੀ ਤੁਸੀਂ।
ਦਵਾਈ ਹੈਗੀ ਆ, ਦਵਾਈ ਮੈਂ ਖਾਂਦੀ ਆ, ਖਾ ਕੇ ਤੇ ਬਹਿਨੀ ਆ ਰਜਾਈ 'ਚ। ਚੰਗਾ ਫਿਰ ਚੱਲੀ ਆ, ਆ ਮੈਂ ਜਾਂਦੀ ਆ ਫੇਰ ਸਹੀ।
ਚਲੋ ਠੀਕ ਜੀ। ਲੈ ਦਾਦੀ ਇੰਨੀ ਕੁ ਗੱਲ ਦਾ ਲਾਂਭਾ ਲੈ ਕੇ ਆ ਗਏ ਆ। ਬੰਦਾ ਪੁੱਛੇ ਵੀ ਸਬਜ਼ੀ 'ਚ ਗੰਢੇ ਗੁੰਡੇ ਤਾਂ ਹੁਣ ਪੈਣੇ ਹੀ ਆ, ਇਹ ਤੇ ਕਹਿੰਦੇ ਆ ਵੀ ਗੰਢੇ ਪਾਉਣ ਹੀ ਨਾ। ਇੱਦਾਂ ਥੋੜ੍ਹਾ ਨਾ ਘਰ ਚੱਲਦੇ ਆ।